ਦੋਸਤੋ, ਪਹਿਲਾਂ ਪਿੰਡ ਦੇ ਵਿੱਚ ਕੋਈ ਵੀ ਘੋਲ ਜਿੱਤ ਕੇ ਆਉਂਦਾ ਸੀ ਜਾਂ ਮੈਦਾਨਾਂ ਦੇ ਵਿੱਚ ਝੰਡੀ ਕਰਦੇ ਹੁੰਦੇ ਸੀ ਜਾਂ ਕੁਸ਼ਤੀ ਜਿੱਤਦੇ ਸੀ ਜਾਂ ਕਬੱਡੀ ਦਾ ਮੈਚ ਹੁੰਦਾ ਸੀ, ਕ੍ਰਿਕਟ ਦਾ ਮੈਚ ਲਾ ਲਓ, ਚੱਲ ਉਹ ਵੀ ਵਿੱਚ ਹੀ ਕਰ ਲੈਂਦੇ, ਜਾਂ ਫੌਜੀ ਜੰਗ ਜਿੱਤ ਕੇ ਆਉਂਦਾ ਸੀ ਜਾਂ ਫੌਜੀ ਰਿਟਾਇਰ ਹੋ ਕੇ ਆਉਂਦਾ ਸੀ ਕੋਈ ਵੱਡੇ ਅਹੁਦੇ ਤੋਂ, ਤੇ ਲੋਕ ਉਹਦਾ ਸਨਮਾਨਿਤ ਕਰਦੇ ਹੁੰਦੇ ਸੀ। ਜਦੋਂ ਉਹ ਪਿੰਡ ਦੇ ਵਿੱਚ ਆਉਂਦਾ ਹੁੰਦਾ ਸੀ ਤੇ ਉਹਨੂੰ ਫੁੱਲਾਂ ਦੀ ਵਰਖਾ ਕਰਦੇ ਸੀ ਤੇ ਲੋਕ ਉਹਤੇ ਸਨਮਾਨਿਤ ਵਜੋਂ, ਜੇ ਪਹਿਲਵਾਨ ਹੁੰਦਾ ਸੀ ਉਹਨੂੰ ਪੀਪੇ ਘਿਓ ਦੇ ਦੇ ਦਿੰਦੇ ਸੀ, ਕੁਝ ਬੱਕਰੇ ਦੇ ਦਿੰਦੇ ਸੀ, ਯਾਨੀ ਕਿ ਉਹੋ ਜਿਹੀਆਂ ਚੀਜ਼ਾਂ ਦਿੰਦੇ ਹੁੰਦੇ ਸੀ। ਘੋਲ ਵਾਲੇ ਨੂੰ ਘਿਓ ਦੇ ਤਾ, ਬੱਕਰੇ ਦੇ ਤੇ ਜਾਂ ਇਹੋ ਜਿਹੀਆਂ, ਹਨਾ। ਤੇ ਹੁਣ ਇੱਕ ਨਾ ਨਵਾਂ ਜਿਹਾ ਰਿਵਾਜ ਚੱਲਿਆ ਤੇ ਰਿਵਾਜ ਜਿਹੜਾ ਉਹ ਪਤਾ ਹੀ ਨਹੀਂ ਆ ਕਿਸੇ ਨੂੰ ਕੀ ਆ, ਕੀ ਉਹਦੇ ਬਾਰੇ ਪਤਾ ਨਹੀਂ ਕਿਸੇ ਨੂੰ ਕੀ ਆ। ਹੁਣ ਮੈਂ ਤੁਹਾਨੂੰ ਇੱਕ ਫੋਟੋ ਦਿਖਾਉਣ ਲੱਗਾ। ਆਹ ਹੈਗੀ ਫੋਟੋ, ਇਹਦਾ ਨਾਂ ਹੈਗਾ ਏ ਕਿਰਨ ਬਠਿੰਡੇ ਵਾਲੀ। ਸਾਰੇ ਲੋਕ ਜਾਣਦੇ ਆ, ਬਹੁਤ ਪਾਪੂਲਰ ਆ, ਬੜਾ ਇਹਦੀ ਮਸ਼ਹੂਰੀ ਵੀ ਆ, ਕਲਾਕਾਰ ਵੀ ਬਹੁਤ ਇਹਨੂੰ ਜਾਣਦੇ ਆ, ਯਾਨੀ ਕਿ ਸਨਮਾਨ ਕਰਦੇ ਇਹਦਾ ਕਲਾਕਾਰ ਵੀ, ਯਾਨੀ ਕਿ ਵੀ ਇਹਨੂੰ ਇੰਨਾ ਮੰਨਦੇ ਆ ਕਿਉਂਕਿ ਇਹਦੀ ਇੰਨੀ ਚੜ੍ਹਾਈ ਆ ਪੂਰੀ ਸੋਸ਼ਲ ਮੀਡੀਆ ਤੇ। ਹੁਣ ਜਿਹੜੇ ਇਹ ਉੱਤੇ ਲਈ ਜਾਂਦੇ ਇਹਨੂੰ ਪਾ ਕੇ ਉੱਤੇ ਇਹਦੇ ਤੇ ਬੀਬੀਆਂ ਆਸੇ-ਪਾਸੇ ਭੈਣਾਂ ਲੱਗੀਆਂ ਹੋਈਆਂ, ਇਹ ਕਿਸੇ ਮੈਨੂੰ ਲੱਗਦਾ ਕਿ ਤੀਆਂ ਦਾ ਪ੍ਰੋਗਰਾਮ ਹੋ ਸਕਦਾ। ਪਰ ਜੇ ਤੁਸੀਂ ਇਸ ਕਿਰਨ ਕੌਰ ਨੂੰ ਇਹ ਪੁੱਛੋਗੇ, ਕਿਰਨ ਬਠਿੰਡੇ ਵਾਲੀ ਨੂੰ, ਕਿ ਜਿਹੜੀਆਂ ਤੀਆਂ ਸੀ ਉਹ ਕਿਸ ਨੇ ਬਣਾਈਆਂ ਗਈਆਂ ਤੇ ਇਹਨੂੰ ਕਿਉਂ ਲਾਉਂਦੇ ਆ ਲੋਕ, ਤੇ ਇਹਦੇ ਬਾਰੇ ਸਾਨੂੰ ਕੁਝ ਸ਼ਬਦ ਜਿਹੜੇ ਆ ਜਾਂ ਸਾਡੇ ਸਾਹਮਣੇ ਪੇਸ਼ ਕਰੋਗੇ, ਸਾਨੂੰ ਪਤਾ ਲੱਗ ਜੂਗੇ। ਕਿਸੇ ਨੂੰ ਕੁਝ ਨਹੀਂ ਪਤਾ ਹੈਗਾ ਤੀਆਂ ਕਿਉਂ ਲੱਗਦੀਆਂ, ਕਾਹਤੋਂ ਲਾਉਂਦੇ ਆ, ਕੀ ਚੱਕਰ ਆ। ਪਰ ਸਾਡੇ ਲੋਕਾਂ ਨੇ ਦੇਖੋ ਤੁਸੀਂ, ਅੱਜ ਕੱਲ੍ਹ ਦੇ ਜੱਜ ਕਿਹੋ ਜਿਹੇ ਚੁਣ ਲਏ ਤੇ ਗਾਂਹ ਜੇ ਜਿੱਥੇ ਇਹ ਜਾਊ, ਜਿੱਥੇ ਇਹਦਾ ਸਨਮਾਨਿਤ ਕੀਤਾ ਜਾਂਦਾ ਜਾਂ ਇਹਨੂੰ ਲੈ ਕੇ ਗਏ ਆ, ਉੱਥੇ ਜਿਹੜੇ ਬੱਚੇ ਹੋਣਗੇ ਉਹ ਕੀ ਸਿੱਖਣਗੇ ਕਿ ਇਹਦੀ ਚੜ੍ਹਾਈ ਕਿਵੇਂ ਹੋਈ? ਉਹ ਸਿੱਖਣਗੇ ਵੀ ਇਹਦੀ ਚੜ੍ਹਾਈ ਹੋਈ ਇਸਟਾਗਰਾਮ ਤੇ, ਫੇਸਬੁੱਕ ਤੇ ਜਾਂ ਹੋਰ ਜਿਹੜੇ ਸੋਸ਼ਲ ਮੀਡੀਆ ਉਹਨਾਂ ਦੇ ਅਕਾਊਂਟ ਦੇ ਉੱਪਰ। ਤੇ ਬੱਚੇ ਫਿਰ ਕੀ ਕਰਨਗੇ? ਆਪਦੀ ਚੜ੍ਹਾਈ ਦੀ ਖਾਤਰ ਉਸ ਸੋਸ਼ਲ ਮੀਡੀਆ ਦੇ ਉੱਪਰ ਜਾਣਗੇ, ਜਿਵੇਂ ਇੰਸਟਾਗ੍ਰਾਮ ਲਾ ਲਓ, ਫੇਸਬੁੱਕ ਤੇ। ਫਿਰ ਬੱਚੇ ਦੇਖਣਗੇ ਵੀ ਇਹ ਰੀਲਾਂ ਇਹੋ ਜਿਹੀਆਂ ਪਾਉਂਦੀ ਆ, ਆਪਾਂ ਵੀ ਐਂ ਇਹੋ ਜਿਹੀਆਂ ਰੀਲਾਂ ਪਾਈਏ ਤੇ ਆਪਾਂ ਨੂੰ ਵੀ ਲੋਕ ਸਨਮਾਨਿਤ ਵਾਸਤੇ ਬੁਲਾਇਆ ਕਰਨਗੇ। ਦੋਸਤੋ, ਗੱਲ ਇਹ ਨਹੀਂ ਹੈਗੀ, ਆਪਣਾ ਇਹਦੇ ਨਾਲ ਵਿਚਾਰੀ ਨਾਲ ਕੋਈ ਉਹੋ ਜਿਹੀ ਗੱਲਬਾਤ ਨਹੀਂ ਵੀ ਆਪਣਾ ਇਹ ਤੇ ਆਪਾਂ ਮੱਚਦੇ ਆ ਜਾਂ ਕੁਝ ਵੀ ਨਾ, ਪਰ ਗੱਲ ਇਹ ਆ ਕਿ ਜਿਹੜੇ ਬੰਦੇ ਸੋਸ਼ਲ ਮੀਡੀਆ ਤੇ ਸਟਾਰ ਆ, ਉਹਨਾਂ ਨੂੰ ਸੋਸ਼ਲ ਮੀਡੀਆ ਤੇ ਸਟਾਰ ਹੀ ਰਹਿਣ ਦਿਓ, ਉਹਨਾਂ ਦੀ ਜ਼ਿੰਦਗੀ ਉੱਥੇ ਬਹੁਤ ਵਧੀਆ ਚੱਲੀ ਜਾਂਦੀ ਆ। ਪਰ ਜੇ ਤੁਸੀਂ ਕਿਸੇ ਕਾਲਜ ਦੇ ਉਦਘਾਟਨ ਤੇ ਪਿੱਛੇ ਜਿਹੇ ਇੱਕ ਜਦੋਂ ਬੁਲਾਇਆ ਸੀ ਤੇ ਉਹਨੂੰ ਬੁਲਾਇਆ ਸੀ ਉਹ ਕੀ ਮੈਟ ਸੰਧੂ ਨੂੰ, ਤੇ ਉੱਥੋਂ ਦੇ ਬੱਚਿਆਂ ਨੇ ਕੀ ਸਿੱਖਿਆ ਹੋਊ ਕਿ ਇਹਨੂੰ ਤਾਂ ਬੁਲਾਇਆ ਗਿਆ ਕਿ ਇਹਦੀ ਚੜ੍ਹਾਈ ਆ, ਤੇ ਫਿਰ ਉਹ ਵੀ ਇਹਨਾਂ ਦੀ ਰੀਸਾਂ ਕਰਨਗੇ। ਤੇ ਹੁਣ ਇਹ ਵੀ ਜਿੱਥੇ ਇਹ ਗਏ ਆ, ਗਈ ਆ ਇਹ ਕਿਰਨ ਬਠਿੰਡੇ ਵਾਲੀ ਤੇ ਕਿਰਨਾ ਬਠਿੰਡੇ ਵਾਲੀ, ਤੇ ਉੱਥੇ ਵੀ ਇਹੀ ਲੋਕ ਜਿਹੜੇ ਬੱਚੇ ਸੋਚਣਗੇ ਵੀ ਯਾਰ ਭਲਕੇ ਸਾਨੂੰ ਵੀ ਇਸ ਮੰਚ ਤੇ ਬੈਠਣ ਦਾ ਐਂ ਸਾਨੂੰ ਲਿਆਉਣਗੇ ਵੀ ਸਾਡੀ ਇੰਨੀ ਚੜ੍ਹਾਈ ਹੋਊਗੀ। ਵੀ ਇਹ ਹੋਊ ਤਾਂ ਵੀ ਜੇ ਅਸੀਂ ਸੋਸ਼ਲ ਮੀਡੀਆ ਤੇ ਰੀਲਾਂ ਪਾਵਾਂਗੇ, ਇਹੋ ਜਿਹਾ ਕਮਲ ਘੋਟਾਂਗੇ, ਹਨਾ, ਕਮਲ ਘੋਟਣ ਵਾਲੀਆਂ ਹੁੰਦੀਆਂ ਰੀਲਾਂ ਜ਼ਿਆਦਾਤਰ ਇਹਦੀਆਂ, ਤੇ ਫੇਰ ਹੀ ਸਾਨੂੰ ਪੁੱਛਣਗੇ। ਤੁਸੀਂ ਮੇਲਾ ਜਿਹੜਾ ਮਰਜ਼ੀ ਹੋਵੇ, ਪਹਿਲੀ ਗੱਲ ਤਾਂ ਤੀਆਂ ਦਾ ਤਿਉਹਾਰ ਸਾਡਾ ਹੈ ਹੀ ਨਹੀਂ। ਚਲੋ ਠੀਕ ਆ, ਸਾਡੇ ਲੋਕ ਮਨਾਈ ਜਾਂਦੇ ਆ, ਠੀਕ ਆ, ਪਰ ਤੁਸੀਂ ਉੱਥੇ ਤੀਆਂ ਦੇ ਉੱਪਰ ਕੋਈ ਇਹੋ ਜਿਹੇ ਉਸ ਨੂੰ ਬੁਲਾਓ ਕਿ ਜਿਹੜਾ ਬੰਦਾ ਕੋਈ ਫੌਜ ਦੇ ਵਿੱਚ ਹੋਵੇ ਜਾਂ ਕਿਸੇ ਨੇ ਬਹੁਤ ਵਧੀਆ ਕੰਮ ਕੀਤੇ ਹੋਣ ਦੇਸ਼ ਵਾਸਤੇ, ਪੰਜਾਬ ਵਾਸਤੇ, ਪੰਜਾਬੀਅਤ ਵਾਸਤੇ ਜਾਂ ਲੋਕਾਂ ਵਾਸਤੇ, ਕੋਈ ਉਹੋ ਜਿਹਾ ਬੰਦਾ ਬੁਲਾਓ ਕਿ ਜਿਹੜਾ ਲੋਕਾਂ ਨੂੰ ਪਤਾ ਲੱਗੇ ਕਿ ਇਹ ਬੰਦੇ ਨੂੰ ਤਾਂ ਬੁਲਾਇਆ ਗਿਆ ਹੈ ਜੱਜ ਨੂੰ ਕਿ ਇਹਨੇ ਬੜੇ ਵਧੀਆ ਕੰਮ ਕੀਤੇ ਆ, ਤੇ ਲੋਕ ਬੱਚੇ ਉਹਦੀ ਰੀਸ ਕਰਨ। ਹਾਲਾਂਕਿ ਇਹ ਨਹੀਂ ਹੈਗਾ ਕਿ ਤੁਸੀਂ ਹੁਣ ਫਿਰ ਉਹਨੂੰ ਵੀ ਬੁਲਾ ਲੈਂਦੇ, ਭਾਬੀ ਨੂੰ, ਚੁੰਮਿਆਂ ਵਾਲੀ ਨੂੰ, ਹਨਾ, ਉਹਨੂੰ ਵੀ ਲੈ ਲੈਂਦੇ ਚਾਨਣੀ ਪਾ ਕੇ, ਉਹਨੂੰ ਹੋਰਾਂ ਨੂੰ ਲੈ ਲੈਂਦੇ, ਹਨਾ। ਫਿਰ ਜਵਾਕਾਂ ਨੇ ਤਾਂ ਇਹੀ ਸਿੱਖਣਾ ਵੀ ਇਹਨਾਂ ਦੀ ਚੜ੍ਹਾਈ ਆ, ਇਹ ਐਂ ਹੋਈ ਆ, ਤੇ ਆਪਣੀ ਵੀ ਚੜ੍ਹਾਈ ਐਂ ਹੀ ਹੋਊਗੀ। ਇਹ ਜਿਹੜੀਆਂ ਚੀਜ਼ਾਂ ਨਾ, ਇਹ ਸਹੀ ਨਹੀਂ ਹੈਗੀਆਂ ਸਾਡੇ ਪੰਜਾਬ ਵਾਸਤੇ, ਖਾਸ ਕਰਕੇ ਸਾਡਾ ਪੰਜਾਬ ਹੋਰ ਹੀ ਪਾਸੇ ਨੂੰ ਤੁਰ ਪਿਆ। ਤੇ ਇਹਦੇ ਨਾਲ ਆਪਣਾ ਕੋਈ ਉਹ ਹੈ ਨੀ ਗਾ ਵੀ ਕਿ ਮੈਨੂੰ ਇਹਦੇ ਨਾਲ ਸਾਡੇ ਨੂੰ ਕੋਈ ਵੀ ਇਹਨੂੰ ਪ੍ਰੋਬਲਮ ਆ, ਮੈਨੂੰ ਪ੍ਰੋਬਲਮ ਨਾ। ਪਰ ਗੱਲ ਇਹ ਆ ਕਿ ਜਿਹੋ ਜਿਹਾ ਬੱਚਾ ਦੇਖੂਗਾ, ਉਹੋ ਜਿਹਾ ਹੀ ਚੱਲੂਗਾ। ਉੱਥੇ ਹੁਣ ਕਿੰਨੀਆਂ ਕੁੜੀਆਂ ਮੁਟਿਆਰਾਂ ਹੋਣਗੀਆਂ ਜਿਹੜੇ ਸੋਹਣੇ ਸੋਹਣੇ ਲਹਿੰਗੇ ਤੇ ਕੱਪੜੇ ਪਾ ਕੇ ਆਈਆਂ ਹਨ, ਤੇ ਉਹਨਾਂ ਨੇ ਕਹਿਣਾ ਵੀ ਅਗਲੀ ਵਾਰ ਵੀ ਮੈਂ ਵੀ ਐਂ ਹੀ ਆਵਾਂ ਜਿਵੇਂ ਇਹਨੂੰ ਲੈ ਕੇ ਆਏ ਆ। ਜਿਵੇਂ ਆਹ ਤੁਸੀਂ ਦੇਖਿਆ ਫੁਲਕਾਰੀ ਪਾਈ ਵੀ ਉੱਤੇ ਜਿਵੇਂ ਲਈ ਆਉਂਦੇ ਇਹਨੂੰ ਵੀ ਉੱਤੇ ਪਾ ਕੇ ਚੁੰਨੀ, ਵੀ ਮੈਂ ਵੀ ਐਂ ਹੀ ਆਵਾਂ। ਵੀ ਉਹ ਆਇਆ ਕਿਵੇਂ ਜਾਊਗਾ ਕਿ ਮੈਨੂੰ ਸੋਸ਼ਲ ਮੀਡੀਆ ਤੇ ਥੋੜ੍ਹੀ ਜਿਹੀ ਐਕਟਿਵ ਹੋਣਾ ਪਊਗਾ, ਜਿਹੋ ਜਿਹੀਆਂ ਇਹ ਰੀਲਾਂ ਪਾਉਂਦੀ ਆ, ਉਹੋ ਜਿਹੀਆਂ ਪਾਉਣੀਆਂ ਪੈਣਗੀਆਂ। ਕਿਉਂਕਿ ਚੰਗੇ ਕੰਮ ਦੀ ਰੀਸ, ਜੇ ਚੰਗੇ ਕੰਮ ਦਿਖਾਓਗੇ ਤਾਂ ਲੋਕ ਬੱਚੇ ਚੰਗੇ ਕੰਮ ਦੀ ਰੀਸ ਕਰਨ ਲੱਗ ਜਾਣਗੇ। ਜੇ ਤੁਸੀਂ ਇਹੋ ਜਿਹੀਆਂ ਚੀਜ਼ਾਂ ਦਿਖਾਓਗੇ ਤਾਂ ਲੋਕ ਇਹੋ ਜਿਹੀਆਂ ਰੀਸਾਂ ਕਰਨ ਲੱਗ ਜਾਣਗੇ। ਦੋਸਤੋ, ਆਪਾਂ ਨੂੰ ਇਹਦੇ ਨਾਲ ਕੋਈ ਵਿਚਾਰੀ ਨਾਲ ਹੈ ਨਹੀਂਗਾ, ਬਹੁਤ ਚੰਗੀ ਆ, ਬੜੀਆਂ ਆਪਦਾ ਹੱਸਮੁੱਖ ਲੱਗੀ ਰਹਿੰਦੀ ਆ, ਇਹਦਾ ਵਧੀਆ ਕੰਮ ਚੱਲਦਾ, ਪਰ ਤੁਸੀਂ ਇਹਨੂੰ ਨਾ ਤੋੜੋ ਆਪਦੇ ਕੰਮ ਨਾਲੋਂ। ਇਹ ਨਾ ਹੋਵੇ ਸੋਨੂੰ ਸੀਤੋ ਵਾਲੇ ਵਾਂਗੂ ਤੇ ਇੱਕ ਜਿਹੜਾ ਸੀਗਾ ਧਮਕ ਬੇਸ ਵਾਲਾ ਸੀ ਮੁੱਖ ਮੰਤਰੀ, ਉਹਦੇ ਵਾਲਾ ਹਾਲ ਨਾ ਹੋਵੇ। ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰੋ। ਕੰਮ ਉਹ ਕਰੋ ਜਿਹੜੇ ਆਪਾਂ ਨੂੰ ਚਾਹੀਦੇ ਆ, ਆਪਾਂ ਨੂੰ ਸਿੱਖਿਆ ਜਵਾਕਾਂ ਨੂੰ ਮਿਲੇ ਤੇ ਜਵਾਕ ਆਪਣੇ ਇੱਧਰ ਨੂੰ ਬੱਚੇ ਲੱਗਣ। ਇਹ ਨਹੀਂ ਹੈਗਾ ਤੁਸੀਂ ਸੋਸ਼ਲ ਮੀਡੀਆ ਵਾਲਾ ਕੋਈ ਵੀ ਸਟਾਰ ਚੱਕ ਕੇ ਤੇ ਉੱਥੇ ਲਿਜਾ ਕੇ ਬਿਠਾ ਦਿਓ। ਤੇ ਬਾਕੀ ਦੋਸਤੋ, ਵੀਡੀਓ ਚੰਗੀ ਲੱਗੀ, ਸ਼ੇਅਰ ਲਾਈਕ ਜ਼ਰੂਰ ਕਰੋ, ਚੈਨਲ ਨੂੰ ਕਰੋ ਫੋਲੋ। ਧੰਨਵਾਦ, ਮਿਲਦੇ ਹਾਂ ਆਪਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।